ਇਸ ਟਾਈਮ ਅਸੀਂ ਕੋਟਕਪੂਰੇ ਆਂ ਤੇ ਅੱਜ ਕੋਟਕਪੂਰੇ ਦੇ ਉੱਪਰ ਜੋ ਬਠਿੰਡਾ ਰੋਡ ਆ, ਜੋ ਝੁੱਗੀਆਂ ਉੱਥੇ ਬਣੀਆਂ ਹੋਈਆਂ ਸੀ, ਤਾਂ ਅੱਜ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਝੁੱਗੀਆਂ ਨੂੰ ਜਿਹੜਾ ਉਹ ਢਾਹ ਦਿੱਤਾ ਗਿਆ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਉਹ ਜੋ ਝੁੱਗੀਆਂ ਨੇ ਉਹ ਅ, ਅੱਜ ਢਾਈਆਂ ਜਾ ਰਹੀਆਂ ਨੇ। ਉਹਨਾਂ ਝੁੱਗੀਆਂ ਦੇ ਉੱਪਰ ਪੀਲਾ ਪੰਜਾ ਜਿਹੜਾ ਉਹ ਅੱਜ ਪ੍ਰਸ਼ਾਸਨ ਨੇ ਚਲਾ ਦਿੱਤਾ ਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੂਰੇ ਦੇ ਪੂਰੇ ਘਰ ਆ ਜਿਹੜੇ ਉਹ ਢਾਹ ਦਿੱਤੇ ਗਏ ਆ। ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਪ੍ਰਸ਼ਾਸਨ ਦੇ ਨਾਲ ਵੀ ਜੋ ਕੁਝ ਗੱਲਬਾਤ ਕੀਤੀ ਜਾ ਸਕੇ ਉਹ ਵੀ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜਾ ਉਹ ਉਹਨਾਂ ਦੇ ਘਰ, ਜੋ ਪ੍ਰਵਾਸੀ ਮਜ਼ਦੂਰ ਇੱਥੇ ਬਹਿੰਦੇ ਸੀ, ਉਹਨਾਂ ਦੇ ਘਰ ਆ ਜਿਹੜੇ ਉਹ ਢਾਹ ਦਿੱਤੇ ਗਏ ਆ। ਤੇ ਕਿਹਾ ਜਾ ਰਿਹਾ ਕਿ ਇੱਥੇ ਆ ਜਿਹੜਾ ਉਹ ਅ, ਅ, ਨਿਯਮਾਂ ਦੀ ਉਲੰਘਣਾ ਕਰਦੇ ਸੀਗੇ, ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਥੇ ਬੈਠੇ ਸੀਗੇ, ਇਸ ਕਰਕੇ ਇਹਨਾਂ ਦੇ ਘਰ ਆ ਜਿਹੜੇ ਉਹ ਢਾਏ ਗਏ ਆ। ਔਰ ਇਹ ਵੀ ਕਿਹਾ ਜਾ ਰਿਹਾ ਗਾ ਕਿ ਇਹਨਾਂ ਦੇ ਇੱਥੇ ਬੈਠਣ ਦੇ ਕਾਰਨ ਆ ਜਿਹੜਾ ਉਹ ਬਹੁਤ ਸਾਰੇ ਐਕਸੀਡੈਂਟ ਹੁੰਦੇ ਰਹੇ ਆ। ਤਾਂ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਗੱਲ ਕਿੰਨੀ ਕੁ ਜਾਇਜ਼ ਆ। ਅਸਲ ਦੇ ਵਿੱਚ ਹੋਣਾ ਇਹ ਚਾਹੀਦਾ ਸੀਗਾ ਕਿ ਇਹਨਾਂ ਨੂੰ ਕਿਤੇ ਹੋਰ ਜਿਹੜਾ ਉਹ ਜ਼ਰੂਰ ਸ਼ਿਫਟ ਕਰਨਾ ਚਾਹੀਦਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਆ ਜਿਹੜਾ ਇਹਨਾਂ ਦੇ ਘਰ ਆ ਜਿਹੜੇ ਉਹ ਢਾਹ ਦਿੱਤੇ ਗਏ। ਪਿਛਲੇ ਦਿਨਾਂ ਦੇ ਦੌਰਾਨ ਵੀ ਆ ਜਿਹੜਾ ਇਹ ਮਾਮਲਾ ਬਹੁਤ ਭਖਿਆ, ਕਿਉਂਕਿ ਪਿੱਛੇ ਦੇਵ ਹੈਵਨ ਹੋਟਲ ਦੇ ਸਾਹਮਣੇ ਵੀ ਜਿਹੜਾ ਉਹ ਜਦੋਂ ਝੁੱਗੀਆਂ ਢਾਈਆਂ ਗਈਆਂ ਤਾਂ ਉਦੋਂ ਵੀ ਇਹ ਜਿਹੜਾ ਕੋਟਕਪੂਰੇ ਸ਼ਹਿਰ ਦੇ ਵਿੱਚ ਬੜਾ ਵੱਡਾ ਰੌਲਾ ਪਿਆ। ਤਾਂ ਅੱਜ ਅ, ਦਿਨ ਦਿਹਾੜੇ ਆ ਜਿਹੜਾ ਸਵੇਰ ਤੋਂ ਪ੍ਰਸ਼ਾਸਨ ਦੇ ਵੱਲੋਂ ਉਹ ਝੁੱਗੀਆਂ ਜਿਹੜੀਆਂ ਉਹ ਢਾਹ ਦਿੱਤੀਆਂ ਗਈਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਮਾਤਰਾ ਦੇ ਵਿੱਚ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਲੋਕ ਆ ਜਿਹੜੇ ਇੱਥੇ ਇਕੱਠੇ ਹੋਏ ਆ। ਤਾਂ ਅ, ਘਰ ਆ ਜਿਹੜੇ ਉਹ ਲਗਾਤਾਰ ਸਵੇਰ ਤੋਂ ਆ ਜਿਹੜੇ ਉਹ ਢਾਏ ਜਾ ਰਹੇ ਆ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਉਹ ਵਿਅਕਤੀ ਮੌਜੂਦ ਨੇ। ਹਾਂਜੀ, ਤੁਹਾਡੇ ਘਰ ਢਾਏ ਗਏ ਆ ਸਾਰੇ?
ਹਾਂਜੀ।
ਆਹੋ ਆਹੋ। ਕੀ ਕਹਿਣਾ ਚਾਹੋਗੇ ਤੁਸੀਂ?
ਸਰਕਾਰ ਨੂੰ ਬਸ ਇਹੀ ਕਹਿਣਾ ਚਾਹੁੰਦਾ ਹਾਂ, ਅਸੀਂ ਸਰਕਾਰ ਤੋਂ ਛੇ ਮਹੀਨੇ ਦਾ ਮੋਹਲਤ ਮੰਗਿਆ ਸੀ।
ਹੂੰ ਹੂੰ ਗੋਲੀ ਚੱਲ, ਗੋਲੀ ਚੱਲ, ਛੱਡ ਦੇ, ਛੱਡ ਦੇ ਇਹਨੂੰ, ਛੱਡ ਦੇ।
ਸਰਕਾਰ ਤੋਂ ਅਸੀਂ ਛੇ ਮਹੀਨੇ ਦਾ ਮੋਹਲਤ ਮੰਗਿਆ, ਸਰਕਾਰ ਨੇ ਸਾਨੀ ਕੋਈ ਨਹੀਂ ਸੁਣੇ। ਅਸੀਂ ਇੱਥੇ ਘੱਟੋ ਘੱਟ ਚਾਲੀ ਪੰਤਾਲੀ ਸਾਲ ਤੋਂ ਰਹਿੰਦੇ ਵੇ ਜੀ।
ਹਾਂ।
ਸਾਡੀ ਵੇਖ ਲਓ, ਸਾਰਾ ਕੁਝ ਇੱਥੇ ਆ, ਜਨਮ ਵੀ ਇੱਥੇ ਦਾ, ਸਭ ਕੁਝ ਲੈਣਾ ਦੇਣਾ ਸਭ ਕੁਝ ਇੱਥੇ, ਕੰਮ ਵੀ ਇੱਥੇ ਪਰੀਦਾਰੀ ਕਰਦਾ ਜੀ। ਧੁੱਪੇ ਸਾਰੇ ਪੂਰਾ ਮੰਡੀ ਦੇ ਸਾਰੇ ਕੰਮ ਅਸੀਂ ਕਰਦੇ, ਝੋਨਾ ਲਾਉਂਦੇ, ਝੋਨਾ ਚੱਕਦੇ, ਝੋਨਾ ਲਾਉਂਦੇ, ਸਬਜ਼ੀ ਮੰਡੀ ਦਾ ਪੂਰਾ ਕੰਮ ਸਾਂਭ ਕੇ ਰੱਖਿਆ ਜੀ।
ਆਹੋ।
ਟੋਟਲ ਮਿਹਨਤ ਦਾ ਸਾਡੇ ਹਾਰਡ ਵਰਕ ਦਾ ਸਾਰੇ ਕੰਮ ਅਸੀਂ ਕਰਦੇ ਆ ਜੀ। ਪੱਥਰ ਲਾਉਂਦੇ, ਰੋਡ ਬਣਾਉਂਦੇ ਆ, ਅਹ ਰੇਲਵੇ ਦਾ ਪੱਥਰ ਚੱਕਦੇ, ਬਜਰੀ ਚੱਕਦੇ ਆ। ਮੰਨ ਲਓ ਟੋਟਲ ਕੰਮ ਅਸੀਂ ਹਾਰਡ ਵਰਕ ਸਾਡੇ ਕੰਮ ਹੈ ਜੀ, ਸਾਰੇ ਹਾਰਡ ਵਰਕ ਅਸੀਂ ਕਰਦੇ।
ਪੰਜਾਬ 'ਚ ਸਾਰਾ ਕੰਮ ਕਰਦਾ ਜਿਹੜਾ ਕਿਸੇ ਦਾ ਨਹੀਂ ਹੁੰਦਾ, ਸਾਰਾ ਅਪਈਆ ਕਰਕੇ ਦਿੰਦੇ।
ਸਰਕਾਰ ਦੇ, ਪੰਜਾਬ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ। ਦੇਖੋ, ਸਾਡੀ ਚਾਲੀ ਪੰਤਾਲੀ ਸਾਲ ਤੇ ਰਹਿੰਦੇ ਹੋਏ ਇੱਥੇ, ਸਰਕਾਰ ਨੇ ਕੱਲ ਮੈਨੂੰ ਸ਼ਾਮ ਨੂੰ ਕਹਿ ਕੇ ਗਿਆ ਤੇ ਇੱਕ ਝੁੱਗੀ ਕਰ ਦੋ। ਸਾਨੂੰ ਸਰਕਾਰ ਤੋਂ ਇਹੀ ਅਪੀਲ ਸੀ ਕਿ ਅਸੀਂ ਖੁਸ਼ੀ ਖੁਸ਼ੀ ਇੱਥੇ ਜਗ੍ਹਾ ਖਾਲੀ ਕਰ ਦੋ, ਸਾਨੂੰ ਛੇ ਸੱਤ ਮਹੀਨੇ ਦਾ ਟਾਈਮ ਦਿੱਤੇ ਜਾਵੇ, ਅਸੀਂ ਜਗ੍ਹਾ ਦੇਖ ਕੇ ਥਾਂ ਕਮਰੇ ਉਮਰੇ ਲੈ ਕੇ ਫਿਰ ਅਸੀਂ ਖਾਲੀ ਕਰਨਾ ਚਾਹੁੰਦੇ ਸੀ।
ਆਹੋ ਆਹੋ।
ਸਰਕਾਰ ਨੇ ਨਜਾਇਜ਼ ਧੱਕਾ ਆਈ, ਸਾਰੇ ਵੇਖ ਲੈ ਝੁੱਗੀਆਂ ਹੀ ਪੱਟਿਆ ਗਿਆ ਇਹਦੇ ਨਜਾਇਜ਼ ਕਬਜ਼ੇ ਬਹੁਤ ਸਾਰੇ ਜੀ, ਮਹਿੰਗੇ ਮਹਿੰਗੇ ਹੋਟਲਾਂ ਹੋਟਲਾਂ ਗੈਰਜਾਂ ਉਰਜਾਂ ਸਾਰੇ ਕੁਝ ਇੱਥੇ। ਉਹਨਾਂ ਵਾਸਤੇ ਕੁਛ ਨਹੀਂ ਕਾਨੂੰਨ ਲਾਗੂ ਕੀਤਾ, ਬਸ ਝੁੱਗੀਆਂ ਵਾਸਤੇ ਕੀਤਾ ਇਹਨਾਂ ਨੇ।
ਹੂੰ।
ਝੁੱਗੀਆਂ ਵਾਸਤੇ।
ਅੱਛਾ, ਮਤਲਬ ਹੋਰਾਂ ਤੋਂ ਨਹੀਂ ਛਡਾਇਆ, ਤੁਹਾਡੇ ਤੋਂ ਛਡਾ ਲਿਆ ਕਬਜ਼ਾ?
ਹਾਂਜੀ, ਸਾਡੇ ਕਰਾ ਲਏ, ਬਾਕੀ ਕਿਸੇ ਨੂੰ ਨਹੀਂ ਕਰਾਇਆ ਜੀ।
ਨਹੀਂ, ਪ੍ਰਸ਼ਾਸਨ ਦਾ ਇਹ ਵੀ ਕਹਿਣਾ ਕਿ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਬੈਠੇ ਸੀ।
ਮੰਨਦੇ ਹਾਂ ਤੇ ਸਾਰੇ ਗੈਰ ਕਾਨੂੰਨੀ ਨਾਲ, ਅਸੀਂ ਮੰਨਦੇ ਹਾਂ ਜੀ ਗੈਰ ਕਾਨੂੰਨੀ ਨਾਲ।
ਹੂੰ।
ਅਸੀਂ ਚਾਲੀ ਪੰਤਾਲੀ ਸਾਲ ਅਸੀਂ ਟਾਈਮ ਦਿੱਤੇ ਹੋਏ, ਛੇ ਸੱਤ ਛੇ ਛੇ ਸੱਤ ਮਹੀਨੇ ਦਾ ਟਾਈਮ ਦਿੱਤਾ ਸੀ।
ਮੌਕਾ ਚ ਛੇ ਮਹੀਨੇ ਦਾ ਛੇ ਮਹੀਨੇ ਦਾ ਮੌਕਾ ਵੀ ਕਮ ਸੇ ਕਮ ਦੇ ਦਿੰਦਾ।
ਮਤਲਬ ਜਨਮ ਇੱਥੇ ਕਮਾਉਂਦੇ ਖਾਂਦੇ, ਸਾਰੇ ਕੁਝ ਇੱਥੇ ਕਰਦੇ ਸੀ, ਤੇ ਸਾਨੂੰ ਬਸ ਇੰਨਾ ਇਹਨਾਂ ਨੇ ਕੀਤਾ ਕਿ ਹਫਤੇ ਹਫਤੇ ਦੇ ਅੰਦਰ ਹੀ ਖਾਲੀ ਕਰਾ ਲਿਆ ਇਹਨਾਂ ਨੇ।
ਹਾਂ, ਨਹੀਂ, ਉਹ ਕਹਿੰਦੇ ਕਿ ਤੁਸੀਂ ਜਿਹੜੀ ਬਿਜਲੀ ਚੋਰੀ ਕਰਦੇ ਹੋ, ਤੁਹਾਡੇ ਕੋਲੇ ਤਾਂ ਉਹ ਆਪਣਾ ਲਾਈਟ ਨਹੀਂ ਦਾ ਪ੍ਰਬੰਧ ਨਹੀਂ, ਤੁਸੀਂ ਬਿਜਲੀ ਚੋਰੀ ਕਰਦੇ।
ਕੋਈ ਸਬੂਤ ਹੈ ਨਹੀਂਗਾ ਸਾਡੇ ਕੋਲੇ, ਕੋਈ ਸਬੂਤ ਹੈ ਨਹੀਂਗਾ ਕਿ ਬਿਜਲੀ ਬਿਜਲੀ ਚੋਰੀ ਹੁੰਦਾ।
ਇੱਥੇ ਹੀ ਅਸੀਂ ਨਾ ਬਿਜਲੀ ਘਰ ਵੀ ਗਏ, ਕਈ ਵਾਰੀ ਗਏ ਉੱਥੇ ਵੀ।
ਆਹੋ, ਸਾਡੇ ਕੋਲੇ ਸਬੂਤ ਹੈਗਾ ਕਿ ਆਪਾਂ ਬੈਟਰੀ ਲਗਾਉਂਦੇ ਆ ਇੱਥੇ।
ਅਸੀਂ ਸਾਨੂੰ ਬੋਲਿਆ ਮੀਟਰ ਮੂਟਰ ਲਾ ਕੇ ਦਿਓ। ਅਸੀਂ ਮੰਨ ਲਓ ਸਾਡੇ ਵਾਸਤੇ ਤਾਂ ਕੋਈ ਕਾਨੂੰਨ ਨਹੀਂ, ਨਾ ਕੋਈ ਵਿਵਸਥਾ ਨਹੀਂ ਸਰਕਾਰ ਨੇ ਕਰਕੇ ਦਿੰਦਾ। ਨਾ ਅਸੀਂ ਸਾਨੂੰ ਮੀਟਰ ਦੇ ਸਕਦਾ, ਨਾ ਪਾਣੀ ਦੇ ਸਕਦਾ, ਨਾ ਬਾਥਰੂਮ ਦੇ ਸਕਦਾ।
ਕੁਝ ਵੀ ਨਹੀਂ ਦੇ ਸਕਦਾ।
ਬਸ ਉਹ ਬਸ ਧੱਕਾ ਹੀ ਹੈ ਯਾਰ, ਸਿੱਧੀ ਗੱਲ ਹੈ।
हम तो ਇੱਥੇ ਆ,
ਬਸ ਗਰੀਬ ਨਾਲ ਧੱਕਾ ਹੀ ਹੁੰਦਾ। ਮੰਨ ਲਿਆ ਅਸੀਂ ਬਾਹਰ ਦੇ ਤਾਂ ਕਰੇ ਧੱਕਾ ਹੁੰਦਾ ਸਾਡੇ ਨਾਲ ਪੰਜਾਬ 'ਚ।
ਧੱਕਾ ਹੁੰਦਾ ਇੱਥੇ।
ਨਹੀਂ, ਸਰਕਾਰ ਤਾਂ ਇਹ ਤੁਹਾਨੂੰ ਅਲਟਰਨੇਟਿਵ ਨਹੀਂ ਦਿੱਤਾ ਵੀ ਭਾਈ ਇੰਨੇ ਦੇ ਇੰਨੇ ਟਾਈਮ ਤੱਕ ਤੁਸੀਂ ਉੱਠ ਖੜੋ, ਕਿ ਇੱਕੇ ਵਾਰੀ ਤੁਹਾਨੂੰ ਕਹਿ ਦਿੱਤਾ ਵੀ ਉੱਠੋ?
ਯਾਰ ਅਸੀਂ ਕੌਣ ਤੇ ਹੁਣ ਨਵੇਂ ਰਹਿਣ ਲੱਗੇ ਯਾਰ, ਸਾਡਾ ਪਿਓ ਆਇਆ ਸੀ, ਅਸੀਂ ਤਾਂ ਜਨਮੇ ਇੱਥੇ ਆ ਕੇ, ਸਾਨੂੰ ਕੀ ਪਤਾ ਸੀ ਪਹਿਲਾਂ ਕੀ ਹੋਇਆ।
ਹੂੰ ਹੂੰ
ਚਾਲੀ ਪੰਤਾਲੀ ਸਾਲ, ਮੇਰੇ ਤਾਂ ਉਮਰ ਹੀ ਚੌਵੀ ਸਾਲ ਆ।
ਨਹੀਂ, ਇਹ ਸਰਕਾਰੀ ਜਗ੍ਹਾ ਨਹੀਂ?
ਸਰਕਾਰੀ ਜਗ੍ਹਾ ਮੰਨਦੇ, ਸਰਕਾਰੀ ਜਗ੍ਹਾ
ਸਰਕਾਰੀ ਜਗ੍ਹਾ ਜੀ।
ਸਾਡੇ ਪਹਿਲਾਂ ਤੁਹਾਨੂੰ ਨੋਟਿਸ ਦਿੱਤਾ ਗਿਆ ਸੀ?
ਨੋਟਿਸ ਹਫਤਾ ਪਹਿਲਾਂ ਦਿੱਤਾ ਗਿਆ ਜੀ।
ਹਫਤਾ ਪਹਿਲੇ।
ਤੇ ਤੁਸੀਂ ਕਹਿ ਰਹੇ ਹੋ ਮੀਟਰ ਨਹੀਂ ਲੱਗਦਾ, ਸਰਕਾਰੀ ਜਗ੍ਹਾ ਤੇ ਮੀਟਰ ਕਿਸ ਤਰ੍ਹਾਂ ਲੱਗ ਜਾਏਗਾ? ਤੁਸੀਂ ਕਿਸ ਤਰ੍ਹਾਂ ਕਹਿ
ਮੈਂ ਮੰਨਦਾ ਨਹੀਂ ਲੱਗਦਾ ਜੀ, ਸਾਨੂੰ ਇੰਨੇ ਟਾਈਮ ਤੋਂ ਰਹਿੰਦੇ ਪਏ ਆ।
ਲਾਈਟ ਕਿੱਥੋਂ ਚੱਲ ਰਹੀ ਸੀਗੀ?
ਲਾਈਟ ਯਾਰ ਕੋਈ ਮੰਡੀ ਦੇ ਲੱਗਦੇ ਆ ਸਾਰੇ, ਦਾਣਾ ਮੰਡੀ ਸਬਜ਼ੀ ਸੇ ਕਮ ਸੇ ਕਮ।
ਲਾਈਟ ਹਮ तो को पता नहीं।
ਨਹੀਂ, ਲਾਈਟ ਇੱਥੇ ਚੱਲਦੀ ਹੁੰਦੀ ਸੀਗੀ, ਉਹਦੀਆਂ ਵੀਡੀਓ ਹੈਗੀਆਂ।
ਨਹੀਂ ਹੈ।
ਕਿੱਥੇ ਕਿੱਥੇ ਚੱਲਦੀ ਸੀ?
ਆਪਣੇ ਇਧਰ ਤਾਂ ਨਹੀਂ ਚੱਲਦੇ ਪਏ, ਬਾਕੀ ਦਾ ਪਤਾ ਨਹੀਂ।
ਨਹੀਂ, ਅਰ ਜੋ ਲਾਈਟ ਤਾਂ ਹੈਗੀ ਸੀ ਨਾ, ਬੱਚੇ ਲਾਈਟਾਂ ਹੁਣ ਤਾਂ ਰੋਡ
तो ਹੁਣ ਕਿੱਥੇ ਦੇਖ ਲਓ ਜਾ ਕੇ ਤੁਸੀਂ ਵੀ, ਲਾਈਟ ਹੈਗਾ ਤਾਂ ਤੁਸੀਂ ਵੀ ਦੇਖ ਲਓ ਜਾ ਕੇ ਕਿੱਥੇ ਲਾਈਟ ਹੈਗਾ।
ਇਹ ਅਰੋਚਮੈਂਟ ਤੁਸੀਂ ਮੰਨਦੇ ਹੋ ਕਬਜ਼ਾ
ਲਾਈਟ ਹੈ ਨਹੀਂ।
ਆਹੋ, ਲਾਈਟ ਹੈਗਾ ਤਾਂ ਦੇਖ ਲਓ ਜਾ ਕੇ।
ਹਾਂਜੀ, ਕਬਜ਼ਾ ਸੀ ਇਹ ਤਾਂ ਮੰਨਦੇ ਅਸੀਂ।
ਸਰਕਾਰ ਦੀ ਜਗ੍ਹਾ?
ਸਾਨੂੰ ਬਸ ਇੰਨਾ ਚਾਹੀਦਾ ਸੀ, ਮੇਰੀ ਗੱਲ ਸੁਣੋ, ਸਾਨੂੰ ਇੰਨਾ ਚਾਹੀਦਾ ਸੀ ਕਿ ਸਾਨੂੰ ਟਾਈਮ ਦੇ ਟਾਈਮ ਦੇ ਦਿੰਦਾ, ਬਸ ਅਸੀਂ ਖੁਸ਼ੀ ਖੁਸ਼ੀ ਖਾਲੀ ਕਰਨਾ ਜੀ।
ਸਰਕਾਰ ਦੀ ਜਗ੍ਹਾ ਨੂੰ ਉਹ ਤਾਂ ਮੰਨਦਾ ਮੈਂ ਵੀ, ਸਾਨੂੰ ਮੌਕਾ ਤਾਂ ਦੇਵੇ ਛੇ ਮਹੀਨੇ ਦਾ, ਛੇ ਮਹੀਨੇ ਦਾ ਮੌਕਾ ਤਾਂ ਦੇਵੇ ਕੋਈ, ਮੈਨੂੰ ਮੌਕਾ ਵੀ ਨਹੀਂ
ਇਹ ਧੱਕਾ ਹੀ ਕੀਤਾ ਸਾਡੇ ਨਾਲ ਜੀ।
ਸਰਕਾਰ ਨੇ ਇੱਕ ਮਹੀਨੇ ਪਹਿਲਾਂ ਨੋਟਿਸ ਜਿਹੜਾ ਨਗਰ ਕੌਂਸਲ ਨੇ ਜਾਰੀ ਕੀਤਾ ਸੀਗਾ, ਉਹਦੇ ਬਾਰੇ
ਦਿੰਦਾ।
ਇੱਕ ਮਹੀਨੇ ਪਹਿਲੇ ਨਹੀਂ ਆਈ, ਹਫਤਾ ਪਹਿਲਾਂ ਆਈ ਆਇਆ
ਕੀ?
ਅੱਛਾ,
ਹਫਤਾ।
ਹਫ਼ਤਾ ਪਹਿਲੇ
ਨਹੀਂ, ਪਿਛਲੇ ਦਿਨਾਂ ਦੇ ਦੌਰਾਨ ਜੋ ਝੁੱਗੀਆਂ ਢਾਈਆਂ ਗਈਆਂ ਸਾਹਮਣੇ ਤੋਂ, ਉਹ ਵੀ ਉਹ ਉਹ ਤੁਹਾਡੇ ਸਾਥੀ ਸੀਗੇ ਉਹ ਵੀ ਜਿਹੜੇ ਉਹ ਪਿੱਛੇ
ਕਿਹੜੇ ਜੀ? ਉਹ ਤਾਂ ਬਾਅਦ ਚ ਲੱਗੇ ਜੀ, ਉਹ ਤਾਂ ਨਵੇਂ ਆਏ ਜੀ, ਅਸੀਂ ਤਾਂ ਬਹੁਤ ਪੁਰਾਣੇ
ਉਦੋਂ ਬਾਅਦ ਚ ਲੱਗਿਆ ਸੀ,
ਨਵੇਂ ਆਏ ਸੀ।
ਸੀ।
ਇਸ ਗੱਲ ਨੂੰ ਤਾਂ ਫਿਰ ਕਾਫੀ ਸਮਾਂ ਹੋ ਗਿਆ, ਕਹਿੰਦੇ ਵੀ ਨੋਟਿਸ ਦਿੱਤੇ ਨੂੰ ਤਾਂ ਟਾਈਮ ਬਹੁਤ ਹੋ ਗਿਆ।
ਸਾਨੂੰ ਨਹੀਂ ਆਇਆ ਸੀ, ਉਧਰਲੇ ਪਾਸੇ ਨੂੰ ਨਹੀਂ ਆਇਆ ਸੀ, ਇੱਧਰਲੇ ਪਾਸੇ ਨੂੰ ਆਇਆ ਜੀ।
ਹਾਂ,
ਜੇ ਪੁਰਾਣੇ ਝੁੱਗੀਆਂ ਉਹਨਾਂ ਵਾਸਤੇ, ਉਹਨਾਂ ਕੋਲ ਨਹੀਂ ਆਇਆ ਸੀ ਨੋਟਿਸ।
ਤੁਸੀਂ ਉਹਨਾਂ ਤੋਂ ਸਮਾਂ ਮੰਗਿਆ ਸੀ, ਸਾਨੂੰ ਸਮਾਂ
ਸਮਾਂ ਮੰਗਿਆ ਸਾਹਿਬ, ਐਸਡੀਐਮ ਐਸਡੀਐਮ ਨੂੰ ਵੀ ਨੋਟਿਸ ਉਹ ਲਿਖਿਆ ਸੀ ਲੈਟਰ।
ਰਿਟਰਨ ਦਿੱਤਾ।
ਹਾਂਜੀ, ਔਰ ਕੁਲਤਾਰ ਸੰਧਵਾਂ ਕੋਲ ਵੀ ਤਿੰਨ ਚਾਰ ਵਾਰੀ ਗਏ ਸੀ।
ਆਹੋ
ਉਹਨਾਂ ਨੇ ਕੀ ਕਿਹਾ ਜੀ?
ਉਹਨਾਂ ਨੇ ਇਹੀ ਬੋਲਿਆ ਕਿ ਤੁਸੀਂ ਨਜਾਇਜ਼ ਕਬਜ਼ੇ 'ਚ ਹੋ, ਤੁਸੀਂ ਖਾਲੀ ਕਰਨਾ ਹੀ ਪੈਣਾ।
ਵੋਟਾਂ ਤੁਹਾਡੀਆਂ ਬਣੀਆਂ ਵੋਟਾਂ ਇੱਥੇ?
ਵੋਟਾਂ ਦੇ ਬੰਦੇ ਬੰਨੇ ਆ ਜੀ।
ਅੱਧੇ ਬੰਦਿਆਂ ਦੇ ਰਾਸ਼ਨ ਕਾਰਡ ਵੀ ਬਣਿਆ?
ਹਾਂਜੀ, ਰਾਸ਼ਨ ਕਾਰਡ ਬੰਨੇ ਨੇ।
ਅੱਧੇ ਬੰਦਿਆਂ ਦੇ ਬਣਿਆ।
ਹਾਂਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ, ਕੀ ਅਪੀਲ ਕਰਦੇ?
ਸਰਕਾਰ ਨੂੰ ਤੇ ਇਹੀ ਅਪੀਲ ਕਰਨਾ ਚਾਹੁੰਦਾ ਕਿ ਸਾਨੂੰ ਸਮਾਂ ਦਿੱਤਾ ਜਾਵੇ ਜੀ, ਖਾਲੀ ਕਰਨ ਨੂੰ ਧੱਕਾ ਨਾ ਕਰੇ, ਅਸੀਂ ਖੁਸ਼ੀ ਖੁਸ਼ੀ ਖਾਲੀ ਕਰ ਦੂੰਗਾ ਜੀ।
ਆਹੋ,
ਅੱਛਾ,
ਛੇ ਸੱਤ ਮਹੀਨੇ ਦਾ, ਪੰਜ ਮਹੀਨੇ ਦਾ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਖਾਲੀ ਕਰ ਦੂੰ ਖੁਸ਼ੀ ਖੁਸ਼ੀ।
ਹਾਂ।
ਬਸ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਮਜ਼ਦੂਰਾਂ ਦੀਆਂ, ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਜਿਹੜੀਆਂ ਉਹ ਢਾਈਆਂ ਗਈਆਂ, ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਘੱਟੋ ਘੱਟ ਪੰਜ ਛੇ ਮਹੀਨੇ ਦਾ ਸਮਾਂ ਜਿਹੜਾ ਉਹ ਦੇਣਾ ਚਾਹੀਦਾ ਸੀਗਾ। ਪਰ ਦੂਸਰੇ ਪਾਸੇ ਸਵਾਲ ਇੱਕ ਇਹ ਵੀ ਖੜਾ ਹੁੰਦਾ ਕਿ ਜਦੋਂ ਹੋਰ ਬੰਦਿਆਂ ਨੇ ਜਾਂ ਜਿਹੜੇ ਵੱਡੇ ਭੂਮੀਪਤੀ ਆ, ਉਹਨਾਂ ਨੇ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਆ, ਉਹਨਾਂ ਨੇ ਵੱਡੇ ਵੱਡੇ ਫੈਕਟਰੀਆਂ ਦੇ ਉੱਪਰ ਕਬਜ਼ੇ ਕੀਤੇ ਹੋਏ ਆ। ਤਾਂ ਕਿਤੇ ਨਾ ਕਿਤੇ ਇਹ ਚਾਹੀਦਾ ਕਿ ਸਰਕਾਰ ਜਿੱਥੇ ਇਹਨਾਂ ਦੀਆਂ ਝੁੱਗੀਆਂ ਢਾਹ ਰਹੀ, ਅਸੀਂ ਨਹੀਂ ਕਹਿੰਦੇ ਕਿ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਬੈਠੇ ਆ ਤੇ ਸਹੀ ਬੈਠੇ ਆ, ਪਰ ਜਿੱਥੇ ਸਰਕਾਰ ਨੇ ਇਹਨਾਂ ਦੇ ਇਹਨਾਂ ਦੇ ਉੱਪਰ ਪੀਲਾ ਪੰਜਾ ਬੋਲਿਆ, ਉੱਥੇ ਬਹੁਤ ਵੱਡੇ ਵੱਡੇ ਭੂਮੀਪਤੀਆਂ ਦੇ ਉੱਪਰ ਵੀ ਇਸ ਤਰ੍ਹਾਂ ਹੀ ਹੈ ਜਿਹੜਾ ਪੀਲਾ ਪੰਜਾ ਚੱਲਣਾ ਚਾਹੀਦਾ। ਦੇਖਦੇ ਰਹੋ ਸਾਡੀ ਨਿਊਜ਼, ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।